ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Sukhraj P B ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਥਾਂਦੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਵੀ ਇਹਨੂੰ ਸ਼੍ਰੀ ਮੁਕਤਸਰ ਸਾਹਿਬ ਹੀ ਪੈਂਦੀ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਪਹਿਲਾ ਸੂਆ ਤੇ ਦੂਜੇ ਸੂਏ ਲਈ ਗੱਭਣ, ਤੋਕੜ ਗੱਭਣ ਝੋਟੀ ਵਿਕਾਊ ਆ। ਦੋਸਤੋ, ਬਣਦੀ ਡਿਟੇਲ ਆਪਾਂ ਬਾਈ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਅਜਿਹੇ ਚੰਗੇ ਪਸ਼ੂਆਂ ਦੀ ਤੁਸੀਂ ਵੀਡੀਓ ਵੇਖ ਕੇ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਫੇਸਬੁੱਕ ਪੇਜ ਆਪਣਾ ਸ਼ੌਂਕੀ ਪੀਬੀ ਤੀਹ, ਨਾਲ ਨਾਲ ਉਹਨੂੰ ਵੀ ਫੋਲੋ ਕਰਿਓ ਤੇ ਆਓ ਸਾਰੀ ਜਾਣਕਾਰੀ ਲੈਂਦੇ ਆ ਤੇ ਦੋਸਤੋ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਨਾਮ ਬੋਹੜ ਸਿੰਘ ਜੀ, ਪਿੰਡ ਥਾਂਦੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਬੋਹੜ ਸਿੰਘ ਨਾਂ, ਪਿੰਡ ਥਾਂਦੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੇ ਬਾਈ ਆਪਣਾ ਮੋਬਾਈਲ ਨੰਬਰ ਵੀ ਦੱਸ ਦਿਓ।
ਸੱਤਰ ਜ਼ੀਰੋ ਇਕਾਨਵੇਂ
ਸੱਤਰ ਜ਼ੀਰੋ ਇਕਾਨਵੇਂ ਦਸ ਇੱਕ ਸੌ ਇੱਕੀ।
ਦਸ ਇੱਕ ਸੌ ਇੱਕੀ।
ਇਹ ਝੋਟੀ ਫਿਰ ਆਪਣੇ ਕੋਲੇ ਅੱਜ ਇੱਕ ਸੇਲ ਆ ਜੀ?
ਇਹ ਤੋਕੜ ਗੱਭਣ ਜੀ।
ਤੋਕੜ ਗੱਬਣ। ਬਾਈ ਚੈੱਕ ਪਾਸ ਆ ਨਾ?
ਹਾਂ, ਆਪਣੀ ਚੈੱਕ ਪਾਸ ਆ, ਚਾਰਾਂ ਮਹੀਨਿਆਂ ਦੀ ਕੋਈ ਕਰਾ ਕੇ ਲਿਜਾ ਸਕਦਾ।
ਚਾਰ ਮਹੀਨਿਆਂ ਦੀ ਚੈੱਕ ਪਾਸ ਆ ਤੇ ਪਹਿਲਾ ਸੂਆ ਸੂਈ ਸੂਈ ਆ ਤੇ ਦੂਜੇ ਲਈ ਗੱਬਣ।
ਦੂਜੇ ਲਈ ਗੱਭਣ ਹੈ।
ਤੇ ਬਾਈ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਛੇ ਮਹੀਨੇ ਹੋ ਗਏ।
ਛੇ ਮਹੀਨੇ। ਤੇ ਇਸ ਟਾਈਮ ਬਾਈ ਕਿੰਨੀਆਂ ਕੁ ਧਾਰਾਂ ਇਹਦੇ ਥੱਲੇ?
ਇਹ ਥੱਲੇ ਹੋਊਗਾ ਜੀ ਸਾਢੇ ਸੱਤ ਅੱਠ ਕਿਲੋ ਦੁੱਧ।
ਸਾਢੇ ਸੱਤ ਤੋਂ ਅੱਠ ਕਿਲੋ ਦੇ ਵਿੱਚ।
ਦੋਵੇਂ ਬੱਚੇ ਤੇ ਦੋਵੇਂ ਡੰਗ ਲੱਗਦੇ, ਕੋਈ ਚੋਗੇ ਲਿਜਾ ਸਕਦਾ।
ਸੀਲ ਠੰਡੀ ਆ?
ਹਾਂਜੀ।
ਠੀਕ ਹੈ ਬਾਈ। ਤੇ ਮਗਰ ਕੱਟਾ?
ਹਾਂ, ਆਹ ਕੱਟਾ ਜੀ।
ਲਓ ਵੀ ਸੱਜਣੋ, ਆਹ ਕੱਟਾ ਤੇ ਕੱਟਾ ਵੀ ਸੁੱਖ ਨਾਲ ਤਗੜਾ ਦੋਸਤੋ, ਤੇ ਛੇ ਮਹੀਨਿਆਂ ਦੀ ਬਾਈ ਕਹਿੰਦਾ ਵੀ ਸੂਈ ਆ। ਮੂੰਹ ਮੱਥਾ ਤੁਹਾਨੂੰ ਦਿਖਾ ਦਿੰਦੇ ਆ ਦੋਸਤੋ, ਗੋਲ ਸਿੰਗ ਦੀ ਝੋਟੀ ਆ ਤੇ ਥਣ ਹਵਾਨੇ ਦੀ ਬਿਲਕੁਲ ਪੱਧਰੀ ਆ, ਤੁਸੀਂ ਚੰਗੀ ਤਰ੍ਹਾਂ ਨਜ਼ਰ ਮਾਰ ਲਓ। ਬਾਕੀ ਬਾਈ ਦਾ ਜਿੰਨਾ ਵੀ ਦੁੱਧ ਦੱਸਿਆ ਹੋਊਗਾ ਦੋਸਤੋ, ਕੋਈ ਦੋ ਤੋਲੇ ਵੱਧ ਨਿਕਲੂ, ਘੱਟ ਨਹੀਂ ਨਿਕਲਦਾਗਾ, ਕਿਉਂਕਿ ਤਕਰੀਬਨ ਇਸ ਘਰ ਦੇ ਵਿੱਚੋਂ ਸਾਡੀ ਨੌਵੀਂ ਦਸਵੀਂ ਵੀਡੀਓ ਲਗਾਤਾਰ ਆ ਤੇ ਸਾਫ ਸੁਥਰਾ ਪਸ਼ੂ ਹੁੰਦਾ ਹੈ ਤੇ ਜਿੰਨੀ ਗੱਲ ਦੱਸੀ ਹੁੰਦੀ ਹੈ ਦੋਸਤੋ, ਉਨੀ ਕੁ ਸੱਚੀ ਨਿਕਲਦੀ ਹੈ। ਦੇਖ ਸਕਦੇ ਹਾਂ ਦੋਸਤੋ, ਬਿਲਕੁਲ ਦੋਨਾਂ ਸਾਈਡਾਂ ਤੋਂ ਸੇਮ ਥਣ ਆ।
ਚਵਾਈ ਦੀ ਬਹੁਤ ਪੋਲੀ।
ਚੁਆਈ ਦੀ ਬਾਈ ਕਹਿੰਦਾ ਬਹੁਤ ਜ਼ਿਆਦਾ ਪੋਲੀ ਆ ਤੇ ਜਿਹਨੇ ਵੀਰ ਨੇ ਘਰੇ ਚੋਣ ਵਾਸਤੇ ਰੱਖਣੀ ਆ ਤੇ ਝੋਟੀ ਚੰਗੀ ਆ ਦੋਸਤੋ, ਦਰਮਿਆਨੇ ਕੱਦ ਕਾਠ ਦੀ ਆ। ਤੋੜ ਕੇ ਤੁਹਾਨੂੰ ਦਿਖਾ ਦਿੰਦੇ ਆ ਬਾਈ, ਖੋਲ ਕੇ ਤੋਰ ਦੇ। ਲਓ ਵੀ ਸੱਜਣੋ, ਆ ਕੇ ਤੁਸੀਂ ਦੇਖੋਗੇ ਝੋਟੀ ਤੁਹਾਡੇ ਪਸੰਦ ਆਊਗੀ। ਬਿਲਕੁਲ ਪੱਧਰ ਹਵਾਨਾ ਦੋਸਤੋ ਤੇ ਸ਼ਾਮ ਨੂੰ ਚੋਣ ਦਾ ਟਾਈਮ ਆ। ਮੋੜ ਲਓ ਜੀ ਬਾਈ ਜੀ।
ਪਤਲੀ ਚਮੜੀ ਹੈ ਦੋਸਤੋ, ਪਿੱਠ ਪੁੜੇ ਦੀ ਬਹੁਤ ਚੰਗੀ ਹੈ ਝੋਟੀ ਤੇ ਥਣਾ ਥਣ ਹਵਾਨੇ ਨਹੀਂ ਬਿਲਕੁਲ ਓਕੇ ਆ।
ਠੰਡੀ ਬਹੁਤ ਆ।
ਤੇ ਬਾਈ ਕਹਿੰਦਾ ਵੀ ਸੀਲ ਸਲੱਗ ਬਹੁਤ ਜ਼ਿਆਦਾ ਆ, ਮੋੜ ਲਓ ਜੀ, ਕੋਈ ਚੋਈ ਜਾਵੇ ਕੋਈ ਫਰਕ ਨਹੀਂ ਇਹਨੂੰ। ਆ ਬੱਚਾ ਦੋਸਤੋ।
ਬੰਨੇ ਸਹੀ ਕਰ।
ਬਾਈ ਜੀ ਕੀ ਮੁੱਲ ਰੱਖਿਆ ਇਹਦਾ ਫਿਰ?
ਮੁੱਲ ਇਹਦਾ ਪਚਾਸੀ ਹਜ਼ਾਰ ਜੀ।
ਪਚਾਸੀ ਹਜ਼ਾਰ, ਮਾਨਤਾਨ ਹੋ ਜੂ ਬਾਈ?
ਹਾਂ, ਮਾਨਤਾਨ ਕਰਾਂਗੇ ਜੀ।
ਲਓ ਵੀ ਸੱਜਣੋ, ਕੋਈ ਵੀ ਮੁੱਲ ਫਿਕਸ ਨਹੀਂਗਾ, ਪਚਾਸੀ ਹਜ਼ਾਰ ਮੁੱਲ ਆ, ਬਣਦਾ ਮਾਨਤਾਨ ਇਹਦੇ ਵਿੱਚੋਂ ਤੁਹਾਡਾ ਜ਼ਰੂਰ ਕੀਤਾ ਜਾਊਗਾ। ਜਿਸ ਵੀ ਕਿਸੇ ਮੇਰੇ ਵੀਰ ਨੂੰ ਇਹ ਝੋਟੀ ਪਸੰਦ ਆ ਤਾਂ ਦੋਸਤੋ ਦੂਜਾ ਸੂਆ ਸੂਣ ਵਾਲੀ ਆ, ਪਹਿਲੇ ਸੂਏ ਲਈ ਪਹਿਲਾ ਸੂਆ ਸੂ ਕੇ ਦੂਜੇ ਲਈ ਗੱਭਣਾ, ਮਗਰ ਕੱਟਾ, ਛੇ ਮਹੀਨੇ ਸੂਈ ਨੂੰ ਹੋ ਗਏ, ਚਾਰਾਂ ਦੀ ਗੱਭਣਾ। ਸਾਰੀ ਡਿਟੇਲ ਬਾਈ ਨੇ ਪ੍ਰੋਪਰ ਦੇਤੀ ਆ। ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾਤਾ, ਇਸ ਨੰਬਰ ਤੇ ਤੁਸੀਂ ਬਾਈ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਦੋਸਤੋ ਝੋਟੀ ਕਿੱਦਾਂ ਦੀ ਲੱਗੀ ਹੈ। ਮਿਲਦੇ ਹਾਂ ਜਲਦੀ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।